ਨਗਰ ਨਿਗਮ ਵਾਰਡ ਨੰਬਰ 49 ਦੇ ਸਫਾਈ ਕਰਮਚਾਰੀਆਂ ਵੱਲੋਂ ਵਾਰਡ ਨੰਬਰ 49 ਦੇ ਕੌਂਸਲਰ ਅਤੇ ਪਤੀ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਨਗਰ ਨਿਗਮ ਦੇ ਮੁਲਾਜ਼ਮ ਅਤੇ ਅਧਿਕਾਰੀਆਂ ਨੇ ਆਖਿਆ ਕਿ ਵਾਰਡ ਨੰਬਰ 49 ਤੋਂ ਕਾਂਗਰਸ ਦੇ ਕੌਂਸਲਰ ਪਤੀ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਮੌਕੇ ਉਚੇਚੇ ਤੌਰ ਤੇ ਪੁੱਜੇ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਤੇ ਚੇਅਰਮੈਨ ਸੁਰਿੰਦਰ ਟੋਨਾ ਨੇ ਆਖਿਆ ਕਿ ਅਗਰ ਕਿਸੇ ਨੂੰ ਵੀ ਕੋਈ ਸਮੱਸਿਆ ਹੈ ਤਾਂ ਉਸ ਸੰਬੰਧੀ ਉਹ ਨਗਰ ਨਿਗਮ ਦੇ ਹੈਲਥ ਅਫਸਰ ਨੂੰ ਮਿਲ ਕੇ ਗੱਲ ਕਰ ਸਕਦੇ ਹਨ ਜਾਂ ਕੋਈ ਸਫਾਈ ਕਰਮਚਾਰੀ ਕੰਮ ਵਿੱਚ ਲਾਪਰਵਾਹੀ ਕਰਦਾ ਹੈ ਤਾਂ ਉਸ ਦੀ ਸ਼ਿਕਾਇਤ ਕਰ ਸਕਦੇ ਹਨ, ਪਰ ਆਪਣੇ ਤੌਰ ਤੇ ਹੀ ਕਿਸੇ ਵੀ ਮੁਲਾਜ਼ਮ ਨੂੰ ਸਿੱਧੇ ਤੌਰ ਤੇ ਤੰਗ ਪਰੇਸ਼ਾਨ ਨਹੀਂ ਕੀਤਾ ਜਾ ਸਕਦਾ। ਦੂਜੇ ਪਾਸੇ ਵਾਰਡ ਨੰਬਰ 49 ਦੇ ਕੌਂਸਲਰ ਪਤੀ ਨੇ ਆਖਿਆ ਕਿ ਉਹਨਾਂ ਵੱਲੋਂ ਕਿਸੇ ਵੀ ਸਫਾਈ ਕਰਮਚਾਰੀ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਗਿਆ। ਵਾਰਡ ਵਿੱਚ ਸਫਾਈ ਨਾ ਹੋਣ ਕਰਕੇ ਉਹਨਾਂ ਵੱਲੋਂ ਸਿਰਫ ਕਰਮਚਾਰੀਆਂ ਬਾਰੇ ਪੁੱਛਿਆ ਗਿਆ ਸੀ।
ਵੀ ਕੁੰਦਰਾ ਜੀ ਇੱਥੇ ਆਏ ਆ, ਇੱਥੇ ਵੱਧ ਘੱਟ ਬੋਲ ਕੇ ਗਏ ਆ। ਇੱਥੋਂ ਤੱਕ ਕੀ ਆ ਵੀ ਉਹ ਕੌਂਸਲਰ ਵੀ ਨਹੀਂ ਹੈਗੇ। ਭਗਵੰਤ ਮਾਨ ਜੀ, ਸਾਡੇ ਚੀਫ ਮਿਨਿਸਟਰ ਜੀ, ਜਿਹੜੇ ਕਹਿੰਦੇ ਸੀ ਵੀ ਯੂਨੀਅਨ ਆ ਜਾਂ ਕੋਈ ਧਰਨਾ ਲਾਏਗਾ ਜਾਂ ਕੋਈ ਕਿਸੇ ਨੂੰ ਕੋਈ ਤੰਗੀ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਕਾਰਵਾਈ ਕਰਾਂਗੇ। ਹੁਣ ਜਿਹੜਾ ਕੋਈ ਕੌਂਸਲਰ ਜਾਂ ਕੌਂਸਲਰ ਦਾ ਰਿਸ਼ਤੇਦਾਰ ਕੋਈ ਸਾਡੇ ਤੇ 19 21 ਆਣ ਕੇ ਕਰਦਾ ਹੈਗਾ ਜਾਂ ਵੱਧ ਘੱਟ ਬੋਲਦਾ, ਉਹਦੇ ਤੇ ਕੀ ਕਾਰਵਾਈ ਆ?
ਇਹ ਕੋਈ ਮੈਟਰ ਨਹੀਂ ਹੈਗਾ ਜੀ, ਇਹ ਤੇ ਇੱਕ ਸਿਆਸੀ ਚਾਲ ਆ। ਸਾਡੀ ਵਾਰਡ ਦੇ ਵਿੱਚ ਕੱਲ੍ਹ ਆਪਾਂ ਚੈਕਿੰਗ ਕੀਤੀ ਸੀ ਸਫਾਈ ਸੇਵਕਾਂ ਦੇ 9 ਵਜੇ 10 ਵਜੇ ਦੇ ਵਿੱਚ ਵਿੱਚ ਸਵੇਰੇ ਸਫਾਈ ਸੇਵਕ ਇਲਾਕੇ 'ਚ ਨਹੀਂ ਸੀ ਹੈਗੇ, ਅਤੇ ਜਿਹਦੇ ਬਾਰੇ ਡਾਕਟਰ ਜੋਗੇਸ਼ ਨੂੰ ਕਾਲ ਕਰਕੇ ਦੱਸਿਆ ਗਿਆ। ਉਸ ਤੋਂ ਬਾਅਦ ਡਾਕਟਰ ਜੋਗੇਸ਼ ਨੇ ਰਾਜਨ ਜੀ ਨੂੰ ਭੇਜਿਆ, ਸੈਂਟਰੀ ਇੰਸਪੈਕਟਰ ਨੂੰ, ਵੀ ਇਲਾਕੇ 'ਚ ਜਾਓ। ਫਿਰ ਰਾਜਨ ਆਇਆ ਸੈਂਟਰੀ ਇੰਸਪੈਕਟਰ। ਆਪਾਂ ਉਹਨਾਂ ਨੂੰ ਇੱਕੋ ਗੱਲ ਕਹੀ ਵੀ ਆਪਣਾ ਹਾਜ਼ਰੀ ਰਜਿਸਟਰ ਦਿਖਾਓ।